ਸਤਿ ਸ੍ਰੀ ਅਕਾਲ ਜੀ, ਤੁਹਾਡਾ ਸਵਾਗਤ ਹੈ ਸਾਡੇ YouTube channel ਤੇ। ਅੱਜ ਆਪਾਂ ਚਾਰ ਚਾਰ ਕੁੰਡਿਆਂ ਤੇ ਚਾਰ ਸਲਾਈਆਂ ਦਾ ਡਿਜ਼ਾਈਨ ਲੈ ਕੇ ਆਏ ਹਾਂ। ਬਹੁਤ ਹੀ ਪਿਆਰਾ ਡਿਜ਼ਾਈਨ ਆ, ਬਿਲਕੁਲ ਸੌਖਾ ਜਿਹਾ ਡਿਜ਼ਾਈਨ ਆ, ਸਿੰਪਲ ਤੇ ਕਿਸੇ ਵੀ ਪ੍ਰੋਜੈਕਟ 'ਚ ਪਾ ਸਕਦੇ ਹਾਂ। ਪਹਿਲਾਂ ਕੋਈ ਵੀ ਬਾਰਡਰ ਬਣਾ ਲਓ, ਉਸ ਤੋਂ ਬਾਅਦ ਜਦੋਂ ਸ਼ੁਰੂ ਕਰਨਾ ਚਾਰ ਚਾਰ ਦੇ ਹਿਸਾਬ ਨਾਲ ਆਪਾਂ ਧਾਗੇ ਰੱਖਿਆ, ਦੋ ਧਾਗੇ ਐਕਸਟਰਾ, ਇੱਕ ਇਹ ਕੁੰਡਾ ਤੇ ਇੱਕ ਬੈਕ ਸਾਈਡ। ਜਦੋਂ ਆਪਾਂ ਲਾਸਟ ਤੇ ਮੁੱਕਦਾ ਆਪਣਾ ਇੱਕ ਉਹ ਕੁੰਡਾ, ਇਹ ਆਪਣੇ ਬਿਨਾਂ ਗਿਣਤੀ ਤੋਂ ਨੇ ਡਿਜ਼ਾਈਨ ਦੇ। ਇਸ ਤੋਂ ਬਾਅਦ ਆਪਣਾ ਚਾਰ ਚਾਰ ਕੁੰਡੇ ਚੱਲਣਗੇ। ਦੋ ਕੁੰਡੇ ਆਪਾਂ ਸਿੱਧੇ ਬੁਣਨੇ ਆ, ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰਾਂਗੇ, ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਬੈਕ ਸਾਈਡ ਤੋਂ ਕਰਾਂਗੇ, ਇਹਦੇ ਨਾਲ ਆਪਣੀ ਜਾਲੀ ਪੈ ਜੂਗੀ। ਫਿਰ ਦੋ ਸਿੱਧੇ ਬੁਣਾਂਗੇ, ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ ਕਰਾਂਗੇ। ਇਹੀ ਚਾਰ ਚਾਰ ਕੁੰਡੇ ਆਪਾਂ ਦੁਬਾਰਾ ਦੁਬਾਰਾ ਰਿਪੀਟ ਕਰੀ ਜਾਣੇ ਆ। ਚਾਰ ਸਿੱਧੇ, ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ, ਫਿਰ ਦੋ ਸਿੱਧੇ, ਧਾਗਾ ਆਪਣੀ ਸਾਈਡ ਲਿਆ ਕੇ ਦੋ ਦਾ ਇੱਕ। ਇਸ ਤਰ੍ਹਾਂ ਇਹ ਆਪਾਂ ਪਹਿਲੀ ਸਿਲਾਈ ਕੰਪਲੀਟ ਕਰਾਂਗੇ। ਜਿਹੜੀ ਆਪਣੀ ਤੀਜੀ ਸਿਲਾਈ ਪਊ ਸਿੱਧੀ ਸਾਈਡ ਤੋਂ, ਉਹ ਵੀ ਇਸੇ ਤਰ੍ਹਾਂ ਥੋੜ੍ਹਾ ਜਿਹਾ ਉਹ 'ਚ ਫਰਕ ਪੈਂਦਾ ਗਾ ਅਤੇ ਬੈਕ ਸਾਈਡ ਤੋਂ ਇਹ ਹਰ ਵਾਰ ਉਲਟੀ ਬੁਣੀ ਜਾਊਗੀ। ਵੈਸੇ ਇਹ ਚਾਰ ਸਿਲਾਈਆਂ 'ਚ ਕੰਪਲੀਟ ਬਣ ਜਾਂਦਾ, ਇੱਕ ਸਿਲਾਈ 'ਚ ਇਸ ਤਰ੍ਹਾਂ ਇਹਦਾ, ਇੱਕ ਸਿਲਾਈ 'ਚ ਇਹਦੀ ਜਿਹੜੀ ਆਪਾਂ ਇਹ ਜਾਲੀ ਪਾਉਣੀ ਦੂਜੀ ਜਗ੍ਹਾ ਵਗ ਜਾਂਦੀ ਆ। ਵੀਡੀਓ ਨੂੰ ਐਂਡ ਤੱਕ ਦੇਖਿਓ, ਤੁਹਾਨੂੰ ਸਮਝ ਆਊਗਾ। ਜੇਕਰ ਸਾਡੇ ਚੈਨਲ 'ਤੇ ਨਵੇਂ ਆਏ ਹੋ, ਚੈਨਲ ਨੂੰ ਸਬਸਕ੍ਰਾਈਬ ਕਰੋ ਇਸ ਤਰ੍ਹਾਂ ਦੇ ਸੋਹਣੇ ਸੋਹਣੇ ਸੌਖੇ ਸੌਖੇ ਡਿਜ਼ਾਈਨ ਵੇਖਣ ਲਈ। ਇਹਨੂੰ ਆਪਾਂ ਇਸ ਤਰ੍ਹਾਂ ਸਾਰੇ ਨੂੰ ਉਲਟਾ ਬੁਣ ਕੇ ਕੰਪਲੀਟ ਕਰਾਂਗੇ। ਹੁਣ ਫਿਰ ਆਪਾਂ ਅੱਗੇ ਸਿੱਧੀ ਸਾਈਡ ਹੁਣ ਆਪਾਂ ਉਸੇ ਤਰ੍ਹਾਂ ਪਹਿਲਾ ਕੁੰਡਾ ਬਿਨਾਂ ਬੁਣੇ ਉਤਾਰਿਆ। ਜਿਹੜੇ ਆਪਾਂ ਸਿੱਧੇ ਬੁਣਦੇ ਸੀ ਦੋ, ਉਹ ਤਾਂ ਸਿੱਧੇ ਹੀ ਬੁਣਨੇ ਨੇ। ਜਿਹੜਾ ਆਪਾਂ ਜਾਲੀ ਪਾਈ ਸੀ, ਹੁਣ ਆਪਾਂ ਪਹਿਲਾਂ ਦੋ ਦਾ ਇੱਕ ਕਰਨਾ, ਦੋ ਸਿੱਧੇ ਬੁਣ ਕੇ ਪਹਿਲਾਂ ਦੋ ਦਾ ਇੱਕ ਕਰਨਾ, ਫਿਰ ਆਪਣੀ ਸਾਈਡ ਧਾਗਾ ਲਿਆ ਕੇ ਦੋ ਸਿੱਧੇ ਬੁਣਨੇ ਆ, ਫਿਰ ਦੋ ਦਾ ਇੱਕ ਸਿੱਧੇ ਬੁਣ ਕੇ ਦੋ ਦਾ ਇੱਕ, ਫਿਰ ਆਪਣੀ ਸਾਈਡ ਧਾਗਾ ਲਿਆ ਕੇ ਫਿਰ ਦੋ ਸਿੱਧੇ ਬੁਣਨੇ ਆ। ਪਹਿਲਾਂ ਜਾਲੀ ਆਪਾਂ ਪਹਿਲਾਂ ਬੁਣ ਤੇ ਹੁਣ ਬਾਅਦ 'ਚ ਪੈਂਦੀ ਆ, ਤੁਹਾਨੂੰ ਦਿਖਾਵਾਂਗੇ ਵੀ ਇਹ ਕਿਵੇਂ ਬਣ ਕੇ ਆਉਂਦਾ। ਫਿਰ ਆਪਾਂ ਇੱਥੇ ਦੋ ਦਾ ਇੱਕ, ਫਿਰ ਆਪਣੀ ਸਾਈਡ ਧਾਗਾ, ਦੋ ਸਿੱਧੇ, ਦੋ ਦਾ ਇੱਕ, ਫਿਰ ਆਪਣੀ ਸਾਈਡ ਧਾਗਾ ਕਰਕੇ ਦੋ ਸਿੱਧੇ, ਫਿਰ ਬੁਣਾਂਗੇ, ਜਾਲੀ ਪੈ ਜੂ ਇਸ ਤਰ੍ਹਾਂ ਇਹ। ਹੁਣ ਆਪਾਂ ਨੇ ਫਿਰ ਕੀ ਕਰਨਾ, ਉਲਟੀ ਸਾਰੀ ਬੁਣਨੀ ਆ। ਇੱਕ ਵਾਰ ਇਹ ਜਾਲੀ ਉੱਧਰ ਵਗ ਜਾਂਦੀ, ਇੱਕ ਵਾਰ ਉਹ ਸਿੱਧੀ ਲਾਈਨ ਚੱਲੀ ਜਾਂਦੀ ਹੈ ਚਾਰ ਚਾਰ ਕੁੰਡਿਆਂ ਦੀ, ਬਸ ਜਾਲੀ ਦਾ ਫਰਕ ਪੈਂਦਾ। ਇੱਕ ਵਾਰ ਗਲੀ ਉੱਧਰਲੀ ਸਾਈਡ ਹੋ ਜਾਂਦੀ ਹੈ, ਇੱਕ ਵਾਰ ਉੱਧਰਲੀ ਸਾਈਡ, ਜਿਹਦੇ ਨਾਲ ਇਹ ਆਪਣਾ ਡਿਜ਼ਾਈਨ ਬਣਦਾ ਜਾਂਦਾ, ਬਲ ਜਿਹਾ ਪਈ ਜਾਂਦਾ ਗਾ। ਬਿਲਕੁਲ ਸਿੰਪਲ ਤੇ ਈਜੀ ਡਿਜ਼ਾਈਨ ਆ। ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰੋ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਆ ਕਰੋ। ਇਸ ਤਰ੍ਹਾਂ ਆਪਾਂ ਇਹਨੂੰ ਸਾਰੇ ਨੂੰ ਬੈਕ ਸਾਈਡ ਤੋਂ ਹਰ ਸਿਲਾਈ ਉਲਟੀ ਹੀ ਲੰਘੂਗੀ।
ਇਸ ਤਰ੍ਹਾਂ ਹੀ ਇਹ ਬਣ ਕੇ ਆਉਂਦਾ ਆਪਣਾ। ਇੱਕ ਵਾਰ ਇੱਧਰ, ਇੱਕ ਵਾਰ ਇੱਧਰ, ਇੱਕ ਵਾਰ ਇੱਧਰ, ਇੱਕ ਵਾਰ ਇੱਧਰ। ਜਿਹੜੇ ਦੋ ਆਪਾਂ ਸਿੱਧੇ ਬੁਣਦੇ ਇਸ ਤਰ੍ਹਾਂ ਹੀ ਬੁਣੇ ਜਾਣਗੇ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਉਂਦਾ। ਕਿਵੇਂ ਲੱਗਿਆ ਕਮੈਂਟ ਕਰਕੇ ਦੱਸਿਓ। ਸਾਡੀ ਵੀਡੀਓ ਵੇਖਣ ਲਈ, ਸਾਡੇ ਨਾਲ ਜੁੜੇ ਰਹਿਣ ਲਈ ਬਹੁਤ ਬਹੁਤ thank you ਜੀ।